ਬੀਤੇ ਦਿਨੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ ਇੱਕ ਬੱਸ ਰਵਾਨਾ ਕੀਤੀ ਗਈ, ਜਿਸ ਨੂੰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੁਖਜਿੰਦਰ ਰਾਜ ਸਿੰਘ ਜੀ ਲਾਲੀ ਮਜੀਠੀਆ ਦੀ ਧਰਮ ਪਤਨੀ ਡਾਕਟਰ ਸਤਿੰਦਰ ਕੌਰ ਜੀ ਗਿੱਲ ਵੱਲੋਂ ਆਪਣੇ ਕਰ ਕਮਲਾਂ ਨਾਲ ਰਵਾਨਗੀ ਦਿੱਤੀ ਗਈ। ਇਸ ਮੌਕੇ ਹੀ ਮਾਰਕੀਟ ਕਮੇਟੀ ਦੇ ਉਪ ਚੇਅਰਮੈਨ ਸਰਦਾਰ ਗੁਰਮੁਖ ਸਿੰਘ ਜੀ ਕਾਦਰਾਬਾਦ ਵੀ ਮੌਕੇ ਤੇ ਮੌਜੂਦ ਰਹੇ। ਲੋਕਾਂ ਵੱਲੋਂ ਇਸ ਸਕੀਮ ਦਾ ਅਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਦੇ ਸੰਬੰਧੀ ਪੇਸ਼ ਹੈ ਇੱਕ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਕੇਜਰੀਵਾਲ ਸਾਹਿਬ ਜਿੰਦਾਬਾਦ! ਕੇਜਰੀਵਾਲ ਸਾਹਿਬ ਜਿੰਦਾਬਾਦ! ਲਾਲੀ ਮਜੀਠੀਆ ਜਿੰਦਾਬਾਦ! ਲਾਲੀ ਮਜੀਠੀਆ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਬੋਲੇ ਸੋ ਨਿਹਾਲ!
Public Prime Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਲਜੀਤ ਸਿੰਘ ਉਰਫ ਕੇਵੀ ਸਿੱਧੂ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਸਾਡੇ ਨਾਲ ਮੌਜੂਦ ਨੇ ਜੀ ਹਲਕਾ ਇੰਚਾਰਜ ਸਰਦਾਰ ਸੁਖਜਿੰਦਰ ਰਾਜ ਸਿੰਘ ਲਾਲੀ, ਉਹਨਾਂ ਦੇ ਸੁਪਤਨੀ ਜੀ ਡਾਕਟਰ ਸਤਿੰਦਰ ਕੌਰ ਜੀ ਗਿੱਲ। ਸੋ ਅੱਜ ਇੱਥੋਂ ਇੱਕ ਵਫਦ ਚਲਾਇਆ ਜਾ ਰਿਹਾ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਜਿਹੜੀ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਇਹਦੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਜਾਣਨਾ ਪਾਏਗਾ।
ਇਹ ਜੀ ਜਿਹੜੀ ਮੁੱਖ ਮੰਤਰੀ ਯਾਤਰਾ ਸਕੀਮ ਦੇ ਤਹਿਤ ਜਿਹੜੀ ਸਾਡੀ ਅੱਜ ਪੰਜਵੀਂ ਬੱਸ, ਛੇਵੀਂ ਬੱਸ ਜਾ ਰਹੀ ਹੈ। ਪਹਿਲਾਂ ਪੰਜ ਜਾ ਚੁੱਕੀਆਂ ਨੇ। ਵੱਖ-ਵੱਖ ਜਿਹੜੇ ਤੀਰਥ ਸਥਾਨ ਨੇ, ਉੱਥੇ ਸਾਡੇ ਸ਼ਰਧਾਲੂ ਗਏ ਨੇ ਸਾਰੇ ਪੂਰੇ ਹਲਕੇ ਚੋਂ, ਮਜੀਠਾ ਹਲਕੇ ਚੋਂ। ਅੱਜ ਜਿਹੜੀ ਉਹ ਅਨੰਦਪੁਰ ਸਾਹਿਬ ਜਾਏਗੀ ਬੱਸ ਔਰ ਇੱਕ ਹਰਮੰਦਰ ਸਾਹਿਬ ਕੱਲ ਆਉਂਦਿਆਂ ਉੱਥੇ ਮੱਥਾ ਟੇਕਣਗੇ ਔਰ ਬਿਲਕੁਲ ਫ੍ਰੀ ਆ। ਸਾਰੇ ਜਿਹੜੇ ਜਿਹੜੇ ਵੀ ਜਾਂਦੇ ਨੇ ਸ਼ਰਧਾਲੂ, ਉਹਨਾਂ ਦੇ ਕੋਈ ਖਰਚ ਨਹੀਂ ਆ। ਸਰਕਾਰ ਵੱਲੋਂ ਸਾਰਾ ਉਹਨਾਂ ਦਾ ਖਾਣੇ ਦਾ ਵੀ ਅਰੇਂਜਮੈਂਟ ਕੀਤਾ ਜਾਂਦਾ, ਉੱਥੇ ਰਹਿਣ ਦਾ ਵੀ ਜਿਹੜਾ ਮੁਫਤ ਜਿਹੜਾ ਅਰੇਂਜਮੈਂਟ ਕੀਤਾ ਜਾਂਦਾ। ਇਹ ਇੱਕ ਬਹੁਤ ਵੱਡੀ ਦੇਣ ਆ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਕਿਉਂਕਿ ਪਹਿਲਾਂ ਵੀ ਸਰਕਾਰਾਂ ਰਹੀਆਂ, ਕਈ ਵਾਰੀ ਕੀ ਹੁੰਦਾ ਵੀ ਕੋਈ ਬਜ਼ੁਰਗ ਨੇ ਜਾਂ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਵੀ ਉਹ ਬੰਦਾ ਜਾ ਨਹੀਂ ਸਕਦਾ ਕਿਸੇ ਤੀਰਥ ਸਥਾਨ ਤੇ, ਪਰ ਸਰਕਾਰ ਨੇ ਉਹਨਾਂ ਲਈ, ਗਰੀਬਾਂ ਲਈ ਉਹ ਸ਼ੁਰੂ ਕੀਤੀ ਹੈ ਸਕੀਮ। ਔਰ ਸਾਡੇ ਹਲਕੇ ਚੋਂ, ਕਿਉਂਕਿ ਹਰ ਵਾਰੀ 43 ਸੀਟਾਂ ਨੇ, 43 ਬੰਦੇ ਜ਼ਰੂਰ ਜਾਂਦੇ ਨੇ ਔਰ ਤੁਸੀਂ ਹਿਸਾਬ ਲਾ ਲਓ ਵੀ 6 ਬੱਸਾਂ ਜਿਹੜੀਆਂ ਉਹ ਸਾਡੀਆਂ ਜਾ ਚੁੱਕੀਆਂ ਨੇ। ਇਹ ਇੱਕ ਬਹੁਤ ਵੱਡੀ ਸਰਕਾਰ ਦੀ ਦੇਣ ਆ। ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਦਾ। ਦੂਸਰਾ, ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਉਹਦੀ ਸਾਰਿਆਂ ਨੂੰ ਵਧਾਈ ਹੋਏ ਔਰ ਮੈਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦੇ ਨਾਲ ਕਹਿੰਦੀ ਹਾਂ ਵੀ ਜਾਓ ਔਰ ਖੁਸ਼ ਹੋ ਕੇ ਆਓ, ਤਾਂ ਕਿ ਆਪਾਂ ਇਸੇ ਤਰ੍ਹਾਂ ਜ਼ਿੰਦਗੀ ਦਾ ਜਿਹੜਾ ਸਫ਼ਰ ਉਹ ਜਾਰੀ ਰੱਖੀਏ।
ਸੋ ਆਉਣ ਵਾਲੇ ਸਮੇਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ, ਉਹਨਾਂ ਵੱਲੋਂ ਕੋਈ ਨਵੀਂ ਸਕੀਮ ਜਾਂ ਫਿਰ ਨਵੀਂ ਜਿਹੜੀ
ਬਹੁਤ ਸਾਰੀਆਂ ਸਕੀਮਾਂ ਨੇ ਜੀ, ਉਹ ਤੇ ਬਹੁਤ ਸਾਰੀਆਂ ਸਕੀਮਾਂ ਨੇ। ਹਰ ਮਤਲਬ ਟਾਈਮ ਟਾਈਮ ਤੇ ਹਰ ਇੱਕ ਸਕੀਮ ਜਿਹੜੀ ਉਹ ਅਨਾਉਂਸ ਕਰੀ ਜਾ ਰਹੇ ਨੇ ਔਰ ਮੇਰੇ ਖਿਆਲ ਦੇ ਵਿੱਚ ਕੋਈ ਨਾ ਕੋਈ ਸਕੀਮ ਚੱਲੀ ਜਾ ਰਹੀ ਹੈ ਔਰ ਸਾਰੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਹੋਣਗੇ। ਕੋਈ ਵੀ ਵਾਅਦਾ ਜਿਹੜਾ ਉਹ ਅਣਦੇਖਿਆ ਨਹੀਂ ਹੋਏਗਾ।
ਸੋ ਇਹ ਸਨ ਜੀ ਮੈਡਮ ਸਤਿੰਦਰ ਕੌਰ ਜੀ ਗਿੱਲ ਤੇ ਅਸੀਂ ਮੌਜੂਦ ਹਾਂ ਇਸ ਟਾਈਮ ਕੱਥੂ ਨੰਗਲ, ਜਿੱਥੋਂ ਅੱਜ ਬੱਸ ਜਿਹੜੀ ਉਹ ਚੱਲਣੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ। ਆਉਂਦੇ ਟਾਈਮ ਸ੍ਰੀ ਹਰਿਮੰਦਰ ਸਾਹਿਬ ਵੀ ਨਤਮਸਤਕ ਹੋਇਆ ਜਾਏਗਾ। ਸੋ ਮੈਂ ਕਵਲਜੀਤ ਸਿੰਘ ਉਰਫ ਕੇਵੀ ਸਿੱਧੂ, Public Prime TV, ਕੱਥੂ ਨੰਗਲ, ਮਜੀਠਾ।